ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੂੰ ਮਿਲੀ ਧਮਕੀ, 2 ਕਰੋੜ ਦੀ ਕੀਤੀ ਗਈ ਮੰਗ, ਪਰ ਪ੍ਰਸ਼ਾਸਨ ਨੇ ਨਹੀਂ ਕੀਤੀ ਕੋਈ ਕਾਰਵਾਈ। ਤੇ ਜਿਸ ਤੋਂ ਬਾਅਦ ਦੱਸ ਦਈਏ ਕਿ ਇਹ ਬਿਆਨ ਚਰਨਜੀਤ ਚੰਨੀ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਬੀਤੇ ਦਿਨਾਂ ਦੇ ਵਿੱਚ ਮੈਨੂੰ ਇੱਕ ਧਮਕੀ ਮਿਲੀ ਅੱਜ ਤੋਂ ਕਾਫੀ ਤਕਰੀਬਨ ਪਹਿਲਾਂ। ਉਹਨਾਂ ਨੂੰ ਕਿਹਾ ਕਿ ਜਿਹੜੀ ਮੈਨੂੰ ਧਮਕੀ ਫੋਨ ਤੇ ਆਈ ਤੇ 2 ਕਰੋੜ ਦੀ ਮੰਗ ਕੀਤੀ ਗਈ ਤੇ ਜਿਸ ਦੇ ਦੌਰਾਨ ਮੈਂ ਸਾਰੇ ਸਕਰੀਨਸ਼ਾਟ ਪ੍ਰਸ਼ਾਸਨ ਨੂੰ ਦਿਖਾਏ, ਪਰੰਤੂ ਅੱਜ ਤੱਕ ਇਸ ਗੱਲ ਨੂੰ ਲੈ ਕੇ ਕੋਈ ਵੀ ਕਾਰਵਾਈ ਨਹੀਂ ਹੋਈ ਤੇ ਨਾ ਹੀ ਮੈਨੂੰ ਡੀਜੀਪੀ ਨੇ ਪੁੱਛਿਆ ਹੈ ਕਿ ਜਿਹੜੀ ਧਮਕੀ ਹੈ ਕਿੱਥੋਂ ਮਿਲੀ ਹੈ, ਤੇ ਜਿਸ ਤੋਂ ਬਾਅਦ ਇਸ ਗੱਲ ਨੂੰ ਲੈ ਕੇ ਹਜੇ ਕੋਈ ਵੀ ਜਿਹੜਾ ਐਕਸ਼ਨ ਹਜੇ ਤੱਕ ਨਹੀਂ ਲਿਆ ਗਿਆ। ਇਹ ਬਿਆਨ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦੇ ਵੱਲੋਂ ਦਿੱਤੇ ਗਏ ਨੇ ਤੇ ਪਲਟਵਾਰ ਇੱਕ ਵਾਰ ਫਿਰ ਤੋਂ ਪ੍ਰਸ਼ਾਸਨ ਅਤੇ ਸਰਕਾਰ ਤੇ ਕੀਤਾ ਗਿਆ ਹੈ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਕਾਨੂੰਨ ਵਿਵਸਥਾ ਨੂੰ ਲੈ ਕੇ ਜਿਹੜੀਆਂ ਧੱਜੀਆਂ ਨੇ ਉਹ ਸ਼ਰੇਆਮ ਉੱਡ ਰਹੀਆਂ ਨੇ। ਦੂਜੇ ਪਾਸੇ ਇਸ ਗੱਲ ਨੂੰ ਲੈ ਕੇ ਹੁਣ ਸੋਸ਼ਲ ਮੀਡੀਆ ਤੇ ਇਹ Video ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦੀ ਕਾਫੀ ਵਾਇਰਲ ਹੋ ਰਹੀ ਹੈ ਤੇ ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਮੈਨੂੰ ਪਹਿਲਾਂ ਇਹ ਜਿਹੜੀ ਧਮਕੀ ਮਿਲੀ ਤੇ 2 ਕਰੋੜ ਦੀ ਮੰਗ ਕੀਤੀ ਗਈ ਤੇ ਮੈਂ ਇਹ ਸਾਰੇ ਜਿਹੜੇ ਸਕਰੀਨਸ਼ਾਟ ਆ ਤੇ ਜਿਸ ਦੇ ਦੌਰਾਨ ਮੇਰੀ ਗੱਲਬਾਤ ਹੋਈ ਤਾਂ ਮੈਂ ਸਾਰੇ ਜਿਹੜੇ ਸਕਰੀਨਸ਼ਾਟ ਆ ਪ੍ਰਸ਼ਾਸਨ ਨੂੰ ਦਿਖਾਏ ਅਤੇ ਸਬੂਤਾਂ ਸਮੇਤ ਜਿਹੜੀ ਇਹ ਜਾਣਕਾਰੀ ਮੈਂ ਪ੍ਰਸ਼ਾਸਨ ਨੂੰ ਦਿੱਤੀ, ਪਰ ਹਜੇ ਤੱਕ ਕੋਈ ਐਕਸ਼ਨ ਨਹੀਂ ਹੋਇਆ। ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦੇ ਵੱਲੋਂ ਪਲਟਵਾਰਾ ਜਿਹੜਾ ਇੱਕ ਵਾਰ ਫਿਰ ਤੋਂ ਪ੍ਰਸ਼ਾਸਨ ਤੇ ਸਰਕਾਰ ਤੇ ਕੀਤਾ ਗਿਆ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦਾ ਹੋਰ ਕੀ ਕਹਿਣਾ ਹੈ।
ਕੁਝ ਨਹੀਂ ਮਿਲਣਾ, ਇਹ ਪੰਗੇ ਵਿੱਚ ਨਾ ਪਿਓ, ਨੁਕਸਾਨ ਤੁਹਾਡਾ ਹੋ ਜਾਣਾ। ਮੈਂ ਉਹ ਮੈਸੇਜ ਵੀ ਆਏ ਉਹਨਾਂ ਦੇ, ਸਕਰੀਨਸ਼ਾਟ ਡੀਜੀਪੀ ਨੂੰ ਭੇਜਤਾ, ਡੀਆਈਜੀ ਨੂੰ ਭੇਜਤਾ। ਅੱਜ ਤੱਕ ਮੈਨੂੰ ਡੀਜੀਪੀ ਜਾਂ ਡੀਆਈਜੀ ਨੇ ਇਹ ਨਹੀਂ ਪੁੱਛਿਆ ਕਿ ਜੀ ਤੁਹਾਨੂੰ ਕੋਈ ਧਮਕੀ ਆਈ ਸੀ ਤਾਂ ਕੀ ਗੱਲਬਾਤ ਹੈ। ਹਾਲਾਂਕਿ ਮੈਂ ਵੀ ਨਹੀਂ ਉਹਨਾਂ ਨੂੰ ਕਿਹਾ। ਦੁਬਾਰੇ ਉਹਨਾਂ ਦਾ ਵਿੱਚ ਟੈਲੀਫੋਨ ਆਇਆ, ਤਿੰਨ ਚਾਰ ਵਾਰ ਆਇਆ ਉਹਨਾਂ ਦਾ। ਉਹ ਜਦੇ ਉਸੇ ਦਿਨ ਮੈਂ ਉਹਨਾਂ ਨੂੰ ਸਮਝਾ ਲਿਆ ਵੀ ਤੁਸੀਂ ਗਲਤ ਪੰਗੇ ਲੈ ਰਹੇ, ਇਹ ਹੋਣਾ ਨਹੀਂ ਕੰਮ। ਉਹ ਤਾਂ ਹਟ ਗਏ, ਲੇਕਿਨ ਆਪਣੀ ਜਿਹੜੀ ਪੁਲਿਸ ਹੈ ਇਹ ਕੀ ਕਰ ਰਹੀ ਹੈ? ਤੇ ਹੈਗੇ ਤੇ ਉਹ ਇਲੈਕਸ਼ਨ ਵਿੱਚ ਲਾ ਤੇ, ਹੁਣ ਮੈਂ ਕਿੱਥੇ ਦੇਣੇ ਪੈਸੇ? ਕਹਿੰਦਾ ਨਾ ਜੀ, ਫਿਰ ਤੁਹਾਨੂੰ ਪਤਾ ਨਹੀਂ, ਮੈਂ ਬਾਈ ਜੀ ਨਾਲ ਗੱਲ ਕਰਾਵਾਂ। ਮੈਂ ਕਿਹਾ ਤੂੰ ਬਾਈ ਜੀ ਨੂੰ ਰਹਿਣ ਦੇ, ਤੂੰ ਹੀ ਦੱਸ ਦੇ ਕੀ ਕਰਨਾ। ਕਹਿੰਦਾ 2 ਕਰੋੜ ਤਾਂ ਦੇਣਾ ਹੀ ਪੈਣਾ। ਮੈਂ ਕਿਹਾ ਤੁਸੀਂ ਗਲਤ ਡਾਇਲ ਕਰ ਲਿਆ, ਭੁਲੇਖੇ ਵਿੱਚ ਨਾ ਆਓ, ਮੇਰੇ ਪਾਸੇ ਕੁਝ ਨਹੀਂ ਮਿਲਣਾ, ਇਹ ਪੰਗੇ ਵਿੱਚ ਨਾ ਪਿਓ, ਨੁਕਸਾਨ ਤੁਹਾਡਾ ਹੋ ਜਾਣਾ। ਮੈਂ ਉਹ ਮੈਸੇਜ ਵੀ ਆਏ ਉਹਨਾਂ ਦੇ, ਸਕਰੀਨਸ਼ਾਟ ਡੀਜੀਪੀ ਨੂੰ ਭੇਜਤਾ, ਡੀਆਈਜੀ ਨੂੰ ਭੇਜਤਾ। ਅੱਜ ਤੱਕ ਮੈਨੂੰ ਡੀਜੀਪੀ ਜਾਂ ਡੀਆਈਜੀ ਨੇ ਇਹ ਨਹੀਂ ਪੁੱਛਿਆ ਕਿ ਜੀ ਤੁਹਾਨੂੰ ਕੋਈ ਧਮਕੀ ਆਈ ਸੀ ਤਾਂ ਕੀ ਗੱਲਬਾਤ ਹੈ। ਹਾਲਾਂਕਿ ਮੈਂ ਵੀ ਨਹੀਂ ਉਹਨਾਂ ਨੂੰ ਕਿਹਾ। ਦੁਬਾਰੇ ਉਹਨਾਂ ਦਾ ਵਿੱਚ ਟੈਲੀਫੋਨ ਆਇਆ, ਤਿੰਨ ਚਾਰ ਵਾਰ ਆਇਆ ਉਹਨਾਂ ਦਾ। ਉਹ ਜਦੇ ਉਸੇ ਦਿਨ ਮੈਂ ਉਹਨਾਂ ਨੂੰ ਸਮਝਾ ਲਿਆ ਵੀ ਤੁਸੀਂ ਗਲਤ ਪੰਗੇ ਲੈ ਰਹੇ, ਇਹ ਹੋਣਾ ਨਹੀਂ ਕੰਮ। ਉਹ ਤਾਂ ਹਟ ਗਏ, ਲੇਕਿਨ ਆਪਣੀ ਜਿਹੜੀ ਪੁਲਿਸ ਹੈ ਇਹ ਕੀ ਕਰ ਰਹੀ ਹੈ? ਤੇ ਹੈਗੇ ਤੇ ਉਹ ਇਲੈਕਸ਼ਨ ਵਿੱਚ ਲਾ ਤੇ, ਹੁਣ ਮੈਂ ਕਿੱਥੇ ਦੇਣੇ ਪੈਸੇ? ਕਹਿੰਦਾ ਨਾ ਜੀ, ਫਿਰ ਤੁਹਾਨੂੰ ਪਤਾ ਨਹੀਂ, ਮੈਂ ਬਾਈ ਜੀ ਨਾਲ ਗੱਲ ਕਰਾਵਾਂ। ਮੈਂ ਕਿਹਾ ਤੂੰ ਬਾਈ ਜੀ ਨੂੰ ਰਹਿਣ ਦੇ, ਤੂੰ ਹੀ ਦੱਸ ਦੇ ਕੀ ਕਰਨਾ। ਕਹਿੰਦਾ 2 ਕਰੋੜ ਤਾਂ ਦੇਣਾ ਹੀ ਪੈਣਾ। ਮੈਂ ਕਿਹਾ ਤੁਸੀਂ ਗਲਤ ਡਾਇਲ ਕਰ ਲਿਆ, ਭੁਲੇਖੇ ਵਿੱਚ ਨਾ ਆਓ, ਮੇਰੇ ਪਾਸੇ ਕੁਝ ਨਹੀਂ ਮਿਲਣਾ, ਇਹ ਪੰਗੇ ਵਿੱਚ ਨਾ ਪਿਓ, ਨੁਕਸਾਨ ਤੁਹਾਡਾ ਹੋ ਜਾਣਾ।
ਮੈਂ ਉਹ ਮੈਸੇਜ ਵੀ ਆਏ ਉਹਨਾਂ ਦੇ, ਸਕਰੀਨਸ਼ਾਟ ਡੀਜੀਪੀ ਨੂੰ ਭੇਜਤਾ, ਡੀਆਈਜੀ ਨੂੰ ਭੇਜਤਾ। ਅੱਜ ਤੱਕ ਮੈਨੂੰ ਡੀਜੀਪੀ ਜਾਂ ਡੀਆਈਜੀ ਨੇ ਇਹ ਨਹੀਂ ਪੁੱਛਿਆ ਕਿ ਜੀ ਤੁਹਾਨੂੰ ਕੋਈ ਧਮਕੀ ਆਈ ਸੀ ਤਾਂ ਕੀ ਗੱਲਬਾਤ ਹੈ। ਹਾਲਾਂਕਿ ਮੈਂ ਵੀ ਨਹੀਂ ਉਹਨਾਂ ਨੂੰ ਕਿਹਾ। ਦੁਬਾਰੇ ਉਹਨਾਂ ਦਾ ਵਿੱਚ ਟੈਲੀਫੋਨ ਆਇਆ, ਤਿੰਨ ਚਾਰ ਵਾਰ ਆਇਆ ਉਹਨਾਂ ਦਾ, ਉਹ ਜਦੇ ਉਸੇ ਦਿਨ ਮੈਂ ਉਹਨਾਂ ਨੂੰ ਸਮਝਾ ਲਿਆ ਵੀ ਤੁਸੀਂ ਗਲਤ ਪੰਗੇ ਲੈ ਰਹੇ, ਇਹ ਹੋਣਾ ਨਹੀਂ ਕੰਮ। ਉਹ ਤਾਂ ਹਟ ਗਏ, ਲੇਕਿਨ ਆਪਣੀ ਜਿਹੜੀ ਪੁਲਿਸ ਹੈ, ਇਹ ਕੀ ਕਰ ਰਹੀ ਹੈ? ਤੇ ਹੈਗੇ ਕਿ ਉਹ ਇਲੈਕਸ਼ਨ ਵਿੱਚ ਲਾ ਦੇ, ਹੁਣ ਮੈਂ ਕਿੱਥੇ ਦੇਣੇ ਪੈਸੇ? ਕਹਿੰਦਾ, ਨਾ ਜੀ, ਫਿਰ ਤੁਹਾਨੂੰ ਪਤਾ ਨਹੀਂ, ਮੈਂ ਬਾਈ ਜੀ ਨਾਲ ਗੱਲ ਕਰਾਵਾਂ। ਮੈਂ ਕਿਹਾ, ਤੂੰ ਬਾਈ ਜੀ ਨੂੰ ਰਹਿਣ ਦੇ, ਤੂੰ ਹੀ ਦੱਸ ਦੇ ਕੀ ਕਰਨਾ। ਕਹਿੰਦਾ, 2 ਕਰੋੜ ਤਾਂ ਦੇਣਾ ਹੀ ਪੈਣਾ। ਮੈਂ ਕਿਹਾ, ਤੁਸੀਂ ਗਲਤ ਡਾਇਲ ਕਰ ਲਿਆ, ਭੁਲੇਖੇ ਵਿੱਚ ਨਾ ਆਓ, ਮੇਰੇ ਪਾਸੇ ਕੁਝ ਨਹੀਂ ਮਿਲਣਾ, ਇਹ ਪੰਗੇ ਵਿੱਚ ਨਾ ਪਿਓ, ਨੁਕਸਾਨ ਤੁਹਾਡਾ ਹੋ ਜਾਣਾ।